ਬਿਚੂ ਸਾਹਿਬ ਜਿਸ ਤਰੀਕੇ ਤੇ ਦੋ ਮੰਤਰਾਲੇ ਮਿਲੇ ਐ ਬੜੀ ਜ਼ਿੰਮੇਵਾਰੀ ਕੈਸੇ ਦੇਖਦੇ ਆਪ ਦੇਖੋ ਇਹ ਜ਼ਿੰਮੇਵਾਰੀ ਤਾਂ ਬਹੁਤ ਵੱਡੀ ਆ ਤੇ ਜੋ ਜੋ ਅਹਿਸਾਸ ਇਹਦਾ ਉਦੋਂ ਹੁੰਦਾ ਐ ਜਦੋਂ ਤੁਸੀਂ ਕੰਮ ਸ਼ੁਰੂ ਕਰਦੇ ਹੋ ਤੇ ਮੈਂ ਸਮਝਦਾ ਬਹੁਤ ਪੰਜਾਬ ਨੂੰ ਖਾਸ ਤੌਰ ਤੇ ਬਹੁਤ ਵੱਡਾ ਪਿਆਰ ਦਿੱਤਾ ਐ ਤੇ ਇਹਦੇ ਵਿੱਚ ਜਿਹੜਾ ਰੇਲਵੇ ਮਿਨਿਸਟਰੀ ਆ ਉਹ ਤੁਸੀਂ ਜਾਣਦੇ ਹੀ ਹੋ ਵੀ ਕਿੰਡੀ ਵੱਡੀ ਮਿਨਿਸਟਰੀ ਆ ਸਾਰੇ ਦੇਸ਼ ਚ ਪੰਜਾਬ ਚ ਬਹੁਤ ਉਹਦੇ ਚ ਕੰਮ ਹੋ ਸਕਦਾ ਚਾਹੇ ਉਹ ਰਿਲੀਜੀਅਸ ਸਰਕਟ ਹੋਵੇ ਟੂਰਿਜ਼ਮ ਦੇ ਵਿੱਚ ਉਸ ਤਰੀਕੇ ਨਾਲ ਇਹਨੂੰ ਰੇਲਵੇ ਨੂੰ ਜੋੜਾਂਗੇ ਕਿ ਕਿਵੇਂ ਕਿਉਂਕਿ ਬਹੁਤ ਲੋਕ ਨੇ ਜਿਹੜੇ ਸਵੇਰੇ ਪੰਜਾਬ ਤੋਂ ਚਾਹੇ ਅੰਮ੍ਰਿਤਸਰ ਸਾਹਿਬ ਤੋਂ ਚਾਹੇ ਉਹ ਲੁਧਿਆਣਾ ਤੋਂ ਚਾਹੇ ਜਲੰਧਰ ਤੋਂ ਚਾਹੇ ਪਟਿਆਲਾ ਤੋਂ ਉਹ ਲੋਕ ਆਉਂਦੇ ਆ ਚਾਹੇ ਦੂਜੇ ਪਾਸਿਓਂ ਵੀ ਆਉਂਦੇ ਆ ਸਿਰਸਾ ਸਾਈਡ ਤੋਂ ਚਾਹੇ ਚੰਡੀਗੜ੍ਹ ਤੋਂ ਅੰਮ੍ਰਾਲਾ ਜਣਾਏ ਉਹ ਵੀ ਵਿੱਚ ਤੇ ਉਹਨੂੰ ਕਿਸ ਤਰੀਕੇ ਨਾਲ ਤੇਜ਼ੀ ਨਾਲ ਹਰ ਸੁਵਿਧਾ ਮਿਲੇ ਹਰ ਪੰਜਾਬੀ ਨੂੰ ਸੋਕਸ ਉਹਨਾਂ ਨੂੰ ਉਹਨਾਂ ਲਈ ਫੂਡ ਵਧੀਆ ਹੋਵੇ ਤੇ ਜਿੰਨਾ ਫਾਸਟ ਉਹ ਆ ਸਕਣ ਉਹਨਾਂ ਕਿਉਂਕਿ ਕੰਮ ਕਰਕੇ ਬਹੁਤ ਜ਼ਿਆਦਾ ਲੋਕ ਨੇ ਜਿਨ੍ਹਾਂ ਨੇ ਵਾਪਸ ਮੁਰਨਾ ਹੁੰਦਾ ਤੇ ਉਹ ਕਿਸ ਤਰੀਕੇ ਨਾਲ ਉਹਨੂੰ ਹੋਰ ਵਧੀਆ ਹੋ ਸਕਦਾ ਉਹ ਜਿਹੜੀ ਕੰਮ ਕਰਾਂਗੇ ਦੂਜੀ ਇਹਦੇ ਵਿੱਚ ਰਿਕਰੂਟਮੈਂਟ ਭਰਤੀ ਬਹੁਤ ਜ਼ਿਆਦਾ ਹੈ ਉਹ ਚਾਹ ਰੇਲਵੇ ਚ ਹੋਵੇ ਚਾਹ ਰੇਲਵੇ ਪੁਲਿਸ ਚ ਹੋਵੇ ਉਹਦੇ ਬਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਆ ਜਿਹੜਾ ਉਹਦੇ ਵਿੱਚ ਮੌਕਾ ਮਿਲੇ ਦੂਜੀ ਉਹ ਤੀਜੇ ਬੜੇ ਮਿਸਿੰਗ ਲਿੰਕ ਨੇ ਹਜੇ ਸਾਡੇ ਬੜੇ ਪੰਜਾਬ ਦੇ ਵਿੱਚ ਜਿਹੜਾ ਚੰਡੀਗੜ੍ਹ ਨੂੰ ਜੋੜਨਾ ਹੈ ਤੇ ਦਿੱਲੀ ਨੂੰ ਜੋੜਨਾ ਉਹ ਜਲਦੀ ਤੋਂ ਜਲਦੀ ਵਧੀਆ ਕਰਾਂਗੇ ਫਰੇਟ ਕੋਰੀਡੋਰ ਆ ਜਿਹੜਾ ਜਿਹਦੇ ਨਾਲ ਵਪਾਰ ਦਾ ਸਭ ਤੋਂ ਵੱਧ ਫਾਇਦਾ ਹੋਵੇ ਕਿਸ ਤਰੀਕੇ ਨਾਲ ਵਪਾਰ ਸਾਡਾ ਜਲਦੀ ਤੋਂ ਜਲਦੀ ਕਿਉਂਕਿ ਸਾਡੇ ਕੋਲ ਕੋਈ ਸੀਪੋਰਟ ਤਾਂ ਹੈ ਨਹੀਂਗਾ ਇੱਕ ਸਾਡੇ ਕੋਲ ਟ੍ਰੇਨ ਹੀ ਆ ਜਿਹਦੇ ਨਾਲ ਸਾਡਾ ਮਾਲ ਟੁਹਾ ਟੁਆਈ ਆ ਜਿਹੜੀ ਉਹ ਇੰਡਸਟਰੀ ਦੀ ਹੁੰਦੀ ਆ ਉਹ ਕਿਵੇਂ ਬਹੁਤ ਵਧੀਆ ਚਾਰੂ ਢੰਗ ਨਾਲ ਹੋਵੇ ਉਹ ਕਰਾਂਗੇ ਦੂਜਾ ਸਾਡਾ ਕਪੂਰਥਲੇ ਸਾਡੀ ਰੇਲ ਕੋਚ ਫੈਕਟਰੀ ਆ ਉਹਦੇ ਉਹਨੂੰ ਕਿਉਂਕਿ ਉੱਥੇ ਬਹੁਤ ਹੀ ਵਧੀਆ ਜਿਹੜੇ ਆ ਉਹ ਕੋਚਸ ਤਿਆਰ ਹੋ ਰਹੇ ਆ ਟੋਪ ਮੋਸਟ ਜਿਹੜੇ ਚਾਹੇ ਬੰਦੇ ਵਾਰਤ ਹੋਵੇ ਚਾਹੇ ਹੋਟ ਰੇਲਸ ਹੋਵੇ ਉੱਥੇ ਕਿਵੇਂ ਹੋਰ ਉਹਨੂੰ ਕਿਵੇਂ ਵਧੀਆ ਕੀਤਾ ਜਾ ਸਕਦਾ ਹਜੇ ਤਾਂ ਸ਼ੁਰੂਆਤ ਆ ਇਹ ਆਉਣ ਵਾਲੇ ਦਿਨਾਂ ਚ ਮਹਿਕਮੇ ਚ ਜਾ ਕੇ ਉਹਦੀ ਸਾਰੀ ਰਿਵਿਊ ਕਰਾਂਗੇ ਕੀ ਕੁਝ ਚੱਲ ਰਿਹਾ ਕਿਵੇਂ ਕਿਵੇਂ ਚਲਾਉਣਾ ਜਿਹੜੇ ਸਾਡੇ ਕੈਬਨਿਟ ਮੰਤਰੀ ਜੀ ਨੇ ਅਸ਼wini ਜੀ ਉਹਨਾਂ ਦਾ ਬਹੁਤ ਵਾਸਟ ਐਕਸਪੀਰੀਅੰਸ ਆ ਉਹਨਾਂ ਨਾਲ ਮਿਲ ਕੇ ਵਧੀਆ ਕੰਮ ਅਜਿਹਾ ਰੇਲਵੇ ਦੇ ਕਰਾਂਗੇ ਦੂਜਾ ਜਿਹੜੀ ਇੰਡਸਟਰੀ ਆ ਜਿਹੜੀ ਫੂਡ ਜਿਹੜਾ ਮਿਨਿਸਟਰੀ ਆ ਆਪਣੀ ਉਹਦੇ ਵਿੱਚ ਫੂਡ ਪ੍ਰੋਸੈਸਿੰਗ ਜਿਹੜੀ ਇੰਡਸਟਰੀ ਆ ਉਹਦੇ ਵਿੱਚ ਪੰਜਾਬ ਦਾ ਕਿਉਂਕਿ ਬਹੁਤ ਵੱਡਾ ਰੋਲ ਆ ਜਿਹੜਾ ਕਿ ਪਿਛਲੇ ਦਿਨਾਂ ਚ ਰਹਿਣਾ ਚਾਹੀਦਾ ਸੀਗਾ ਉਹ ਕੰਮ ਉਹਨਾ ਹੋਇਆ ਨਹੀਂ ਕਿਉਂਕਿ ਹਰ ਜੇ ਅੱਜ ਯਾਰ ਦੇਖੋ ਇੱਕ ਆਲੂ ਆ ਇੱਕ ਚਿਪਸ ਆ ਪੈਕੇਟ ਉਹ 50 ਤੋਂ 100 ਦਾ ਵਿਕਦਾ ਏ ਕਿਵੇਂ ਉਹ ਨਹੀਂ ਅੱਜ 100 ਦਾ ਅੱਜ ਕੋਈ ਵੀ ਕਿੰਨੂ ਅੱਜ ਮਾਲਟਾ ਏ ਸੰਤਰਾ ਏ ਕਿਸ ਤਰੀਕੇ ਨਾਲ ਅਸੀਂ ਇਹ ਚੀਜ਼ਾਂ ਜਿਹੜੀਆਂ ਇਹਨਾਂ ਨਾਲ ਜੋੜ ਸਕਦੇ ਹਾਂ ਤੇ ਉਹਦੇ ਲਈ ਜਿਵੇਂ ਇਹ ਕਿਹਾ ਗਿਆ ਸੀ ਵੀ ਹਰ ਡਿਸਟ੍ਰਿਕਟ ਦੇ ਵਿੱਚ ਅਲੱਗ ਚੀਜ਼ ਹੈ ਉੱਥੇ ਕਿਤੇ ਕੁਝ ਚੀਜ਼ ਕੋਈ ਤਿਆਰ ਹੋ ਸਕਦੀ ਆ ਤਾਂ ਛੋਟੀਆਂ-ਛੋਟੀਆਂ ਗੱਲਾਂ ਆ ਅੱਜ ਤੁਸੀਂ ਰੇਡ ਦੇਖੋ ਚਾਹੇ ਬੇਬੀ ਕਾਰਨਾ ਕਿਤੇ ਹੈ ਕੈਪਸਿਕਨ ਜਿਹੜਾ ਏ ਜਿਹਨੂੰ ਲਾਲ ਮਿਰਚ ਜਾਂ ਦੂਜੀ ਮਿਰਚ ਜਿਹੜੀ ਸ਼ਿਮਲਾ ਮਿਰਚ ਆ ਉਹ ਕਿੰਨੇ ਉਹਨਾਂ ਦੇ ਅਲੱਗ ਰੰਗ ਆਉਂਦੇ ਆ ਅੱਜ ਟਮਾਟਰ ਕਿੰਨੀ ਆਉਂਦੀਆਂ ਸਾਡੇ ਇੰਡਸਟਰੀ ਪਹਿਲਾਂ ਵੀ ਬਹੁਤ ਵੱਡੀ ਆ ਅੱਜ ਆਲੂ ਆ ਉਹਦੀ ਇੰਡਸਟਰੀ ਆ ਹੋਰ ਕਿਸ ਤਰੀਕੇ ਨਾਲ ਸਬਜ਼ੀਆਂ ਦੀ ਇੰਡਸਟਰੀ ਆ ਉਹ ਟ੍ਰੇਨਾਂ ਚ ਛੇਤੀ ਪਹੁੰਚ ਸਕੇ ਹਵਾਈ ਜਹਾਜ਼ਾਂ ਚ ਜਿਹੜਾ ਇਹ ਉਹਨਾਂ ਚ ਉਹ ਜਲਦੀ ਉਰੇ ਪਹੁੰਚ ਸਕੇ ਤੇ ਉਹ ਨਗਦ ਪੈਸੇ ਆ ਸਾਰੇ ਨਗਦ ਪੈਸੇ ਜਦੋਂ ਕਿਸਾਨ ਦੀ ਜੇਬ ਚ ਜਾਣ ਲੱਗੇ ਜਿਵੇਂ ਹਰ ਦੁਕਾਨ ਤੇ ਕੋਈ ਚੀਜ਼ ਵਿਕਦੀ ਆ ਤੇ ਨਾਲ ਦੀ ਨਾਲ ਉਹਨੂੰ ਫਾਇਦਾ ਹੋ ਜਾਂਦਾ ਉਹਦੇ ਪੈਸਾ ਜੇਬ ਚਲੇ ਜਾਂਦਾ ਇਹ ਫੂਡ ਪ੍ਰੋਸੈਸਿੰਗ ਚ ਉਸ ਤਰੀਕੇ ਨਾਲ ਵੀ ਰੋਜ਼ ਕਿਸਾਨ ਆਪਣੀ ਫਸਲ ਰੋਜ਼ ਵੇਚੇ ਇਹ ਨਾ ਵੀ 6 ਮਹੀਨੇ ਬਾਅਦ ਬੜੀਕਦਾਰੇ ਵੀ ਹੁਣ ਕਣਕ ਲਾਈ ਆ ਮੈਂ 6 ਮਹੀਨੇ ਬਾਅਦ ਜਿਹੜਾ ਉਹ ਪੈਸਾ ਆਊਗਾ ਝੋਨਾ ਲਾਇਆ 6 ਮਹੀਨੇ ਬਾਅਦ ਆਊਗਾ ਇਹ ਜਿਹੜੀ ਚੀਜ਼ ਆ ਮੰਡੀਕਰਨ ਕਿਵੇਂ ਹੋ ਸਕੇ ਫੂਡ ਪ੍ਰੋਸੈਸਿੰਗ ਚ ਉਹ ਸਭ ਤੋਂ ਜ਼ਿਆਦਾ ਤਰਜੀਹ ਆ ਜਿਹੜੀ ਉਹ ਲਾਉਣੀ ਆ ਤੇ ਕਿਸਾਨ ਨੂੰ ਇਧਰੋਂ ਡਿਵਰਟ ਕਰਨਾ ਦਾਲਾਂ ਨੇ ਹੋਰ ਚੀਜ਼ਾਂ ਨੇ ਤੇ ਉਹਦੋਂ ਨਾਲ ਉਹਨੂੰ ਨਾਲ ਬਾਹਰ ਨਾ ਭੇਜਣਾ ਪਵੇ ਉਹ ਇੰਡਸਟਰੀ ਉਹ ਜਿਹੜੀ ਆ ਉਹ ਅਸੀਂ ਪੰਜਾਬ ਚ ਲੈ ਆਈਏ ਉਹਦੇ ਲਈ ਮਾਹੌਲ ਬਣਾਉਣਾ ਏ ਜੇ ਉਹ ਇੰਡਸਟਰੀ ਆ ਉਹ ਵਧੀਆ ਤੋਂ ਵਧੀਆ ਜਿਹੜੀਆਂ ਕੰਪਨੀਆਂਜ਼ ਨੇ ਉਹਨਾਂ ਨੂੰ ਜੇ ਲੁਧਿਆਣੇ ਜਲੰਧਰ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਬਠਿੰਡਾ ਪਟਿਆਲਾ ਜਾਂ ਫਿਰੋਜ਼ਪੁਰ ਲੈ ਆਵਾਂਗੇ ਤੇ ਸਾਨੂੰ ਲੋੜ ਹੀ ਨਹੀਂ ਪੈਣੀ ਕਿਸੇ ਚੀਜ਼ ਦੀ ਅੱਜ ਵੱਡੀ ਤੋਂ ਵੱਡੀ ਜਿਹੜੀ ਮੈਡੀਕਲ ਅੰਡਸਟਰੀ ਆ ਉਹ ਵੱਧੀ ਚਲੀ ਗਈ ਜਾਂਦੀ ਤਾਂ ਸਾਰੀ ਦੁਨੀਆ ਚੋਂ ਉਥੋਂ ਜੇ ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਆਪਣੇ ਪੰਜਾਬ ਚ ਵੱਧ ਤੋਂ ਵੱਧ ਲੈ ਆਵਾਂਗੇ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਸਟੇਟ ਸਰਕਾਰ ਨਾਲ ਵੀ ਉਹਨਾਂ ਨੂੰ ਜ਼ਮੀਨਾਂ ਦਿਵਾਵਾਂਗੇ ਉਹਨਾਂ ਨੂੰ ਜਿਹੜਾ ਇਹ ਫਾਇਦਾ ਜਦੋਂ ਦਵਾਂਗੇ ਤੇ ਆਪਣੇ ਆਪ ਸਾਡੇ ਆਉਣਗੇ ਤੇ ਕਿਸਾਨ ਜਿਹੜਾ ਹੈ ਉਹ ਖੁਸ਼ਹਾਲ ਕਿਸਾਨ ਜਿਵੇਂ ਨਵਾਂ ਪੰਜਾਬ ਕਹਿੰਦੇ ਆ ਉਹ ਕਿਵੇਂ ਬਣੂਗਾ ਤੇ ਇਸੇ ਕਰਕੇ ਮੈਨੂੰ ਇਹ ਮਿਨਿਸਟਰੀਆਂ ਜਿਹੜੀਆਂ ਦਿੱਤੀਆਂ ਏ ਤੇ ਮੈਂ ਬਹੁਤ ਧੰਨਵਾਦੀ ਆ ਤੇ ਇਹਦੇ ਵਿੱਚ ਪਰਫਾਰਮ ਕਰਨਾ ਹੁਣ ਮੇਰਾ ਅਗਲਾ ਕੰਮ ਰਹੇਗਾ ਲੇਕਿਨ ਬੰਦੇ ਭਾਰਤ ਕੀ ਆਪਨੇ ਬਾਤ ਕਰੀ ਪੰਜਾਬ ਦੀ ਬਾਤ ਕਰੇ ਤਾਂ ਅਮਰਸਰ ਕੀ ਦਾ ਡਿਮਾਂਡ ਰਹੀ ਹੈ ਕਿ ਅਮਰਸਰ ਦਿੱਲੀ ਸੇ ਬੰਦੇ ਭਾਰਤ ਚਲੇ ਉਸ ਕੋਲ ਦੇਖੋ ਸ਼੍ਰੀ ਅਮਰਸਰ ਸਾਹਿਬ ਦਾ ਉਦੋਂ ਵੱਡਾ ਤਾਂ ਕੋਈ ਤੀਰਥ ਹੀ ਨਹੀਂਗਾ ਉਧਰ ਦਾ ਨਾਲ ਤੱਕ ਕੋਈ ਵੀ ਚੀਜ਼ ਆ ਜਿਹੜੀ ਉਹ ਕੋਈ ਵੀ ਇੱਕ ਵੀ ਚੀਜ਼ ਜਿਹੜੀ ਉਹ ਜੋੜਨੋਂ ਪਿੱਛੇ ਨਹੀਂ ਰਵਾਂਗੇ ਚਾਹੇ ਉਹ ਬੰਦੇ ਬਾਰਤ ਦਾ ਚਾਹੇ ਕੋਈ ਅੱਗੇ ਹੋਰ ਫਾਸਤ ਤੋਂ ਫਾਸਟ ਇੰਨਾ ਆਉਣੀਆਂ ਏ ਚਾਹੇ ਹੋਰ ਕੋਈ ਵੀ ਅੰਮ੍ਰਿਤਸਰ ਨੌ ਤੇ ਤਾਂ ਪ੍ਰਧਾਨ ਮੰਤਰੀ ਜੀ ਜਦੋਂ ਵੀ ਕੋਈ ਚੀਜ਼ ਮੈਂ ਤੁਹਾਨੂੰ ਇੰਨਾ ਦੱਸ ਦਿਨਾ ਵੀ ਜੇ ਕਿਤੋਂ ਵੀ ਸ਼ੁਰੂ ਹੋਊਗੀ ਦੇਸ਼ 'ਚ ਉਹ ਅੰਮ੍ਰਿਤਸਰ ਸਾਹਿਬ ਤੋਂ ਵੀ ਰੇਲਵੇ ਤੇ ਉਹ ਕੋਈ ਵੀ ਕੋਈ ਟ੍ਰੇਨ ਜਿਹੜੀ ਉਹ ਪਹਿਲਾਂ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਇਆ ਕਰੂਗੀ ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹੁਣ ਪ੍ਰੇਸ ਸਿੰਘ ਦੀ ਗੱਲ ਕਰੇ ਇੱਕ ਖਾਸ ਬੜੀ ਜ਼ਿੰਮੇਵਾਰੀ ਆਪ ਕੋ ਦਿੱਤੀ ਗਈ ਹੈ ਕਿਸਾਨਾਂ ਕੋ ਕਿਸ ਤਰੀਕੇ ਨਾਲ ਉਹਨਾਂ ਦੀ ਆਮਦਨੀ ਨੂੰ ਜੁਲੂਬੀ ਅਪ ਕੀ ਜਾਏ ਦੇਖੋ ਮੈਂ ਤਾਂ ਪਹਿਲੇ ਦਿਨ ਤੋਂ ਕਹਿ ਰਿਹਾ ਵੀ ਮੇਰਾ ਜਿਹੜਾ ਕੰਮ ਆ ਉਹ ਕਿਸਾਨਾਂ ਦਾ ਮੇਰੀ ਜ਼ਿੰਮੇਵਾਰੀ ਹੈ ਤੇ ਚਾਹੇ ਮੈਂ ਅੱਜ ਐਮਓਐਸ ਹਾਂ ਪਰ ਪੰਜਾਬ ਚ ਮੰਤਰੀ ਜਦੋਂ ਮੈਂ ਹਾਂ ਤੇ ਮੇਰੀ ਜ਼ਿੰਮੇਵਾਰੀ ਵੀ ਰਹੇਗੀ ਤੇ ਕਿਸਾਨਾਂ ਦਾ ਅੱਜ ਦਰਦ ਕੀ ਆ ਦਰਦ ਹੀ ਆ ਨਾ ਵੀ ਉਹਨਾਂ ਦੇ ਕੋਲ ਮੁਨਾਫਾ ਨਹੀਂਗਾ ਉਹਨਾਂ ਕੋਲ ਰੋਜ਼ ਪੈਸਾ ਨਹੀਂ ਕਮਾਈ ਦਾ ਸਾਧਨ ਤੇ ਉਹ ਅੜਤੀ ਦੇ ਸਿਰ ਤੇ 6 ਮਹੀਨੇ ਵਿਚਾਰੇ ਉਹਨਾਂ ਤੋਂ ਲੈ ਕੇ ਖਾਂਦੇ ਆ ਜਦੋਂ 6 ਮਹੀਨੇ ਪੈਸੇ ਆ ਜਾਂਦਾ ਉਹ ਉਹਨਾਂ ਕੋਲ ਚਲੇ ਜਾਂਦੇ ਆ ਜਦੋਂ ਡੇਲੀ ਇਨਕਮ ਵੱਲ ਲਾਉਣਾ ਜਿਹੜੀ ਸਾਡੀ ਅਗਲੀ ਜਨਰੇਸ਼ਨਾਂ ਪੀੜ੍ਹੀ ਆ ਉਹਨਾਂ ਨੂੰ ਰੋਜ਼ ਇਹ ਨਹੀਂ ਵੀ ਇੱਕ ਵਾਰ ਖੇਤ ਜਾਇਆ ਹੈ ਤਾਂ ਕੰਮ ਜਿਹੜੇ ਸਬਜ਼ੀਆਂ ਲਾਉਂਦੇ ਆ ਲੋਕ ਜਿਹੜੇ ਸਬਜ਼ੀਆਂ ਲਾਉਂਦੇ ਆ ਉਹ 2-2 ਕਿਲੀਆਂ ਸਬਜ਼ੀਆਂ ਲਾਉਂਦੇ ਆ ਮੇਰੇ ਮੈਂ ਜਗਰਾਉ ਬਹੁਤ ਦੇਖਿਆ ਮੈਂ ਲੁਧਿਆਣੇ ਬਹੁਤ ਦੇਖਿਆ ਮੈਂ ਰੇਰਕੋਟਲੇ ਉਹ ਲੱਖਾਂ ਰੁਪਈਆ ਕਿਵੇਂ ਕਮਾ ਲੈਂਦੇ ਆ ਉਹਨਾਂ ਨੂੰ ਲੱਖਾਂ ਰੁਪਏ ਦੀ ਇਨਕਮ ਕਿਵੇਂ ਹੋ ਜਾਂਦੀ ਆ ਉਸ ਪਾਸੇ ਨੂੰ ਪੰਜਾਬ ਨੂੰ ਚੱਲਣਾ ਪਏਗਾ ਕਿਉਂ ਕਿ ਕਿਉਂਕਿ ਸਾਡੇ ਕੋਲ ਜਿਹੜੀ ਜ਼ਮੀਨ ਆ ਉਹ ਬਹੁਤ ਰਕਵਾਏ ਜਿਹੜਾ ਉਹ ਥੋੜਾ ਹੋ ਗਿਆ ਅਗਲੀਆਂ ਗੱਲਾਂ ਨਹੀਂ ਵੀ ਕਿਸੇ ਕੋਲ 50 ਕਿਲੇ 100 ਕਿਲੇ ਆ ਹੁਣ ਤਾਂ 5 ਕਿਲੇ 4 ਕਿਲੇ 3 ਕਿਲੇ 2 ਕਿਲੇ ਵਾਲਾ ਤਾਂ ਜ਼ਮੀਦਾਰ ਆ ਉਹ ਜੇ ਇਹ ਚੀਜ਼ਾਂ ਫੂਡ ਪ੍ਰੋਸੈਸਿੰਗ ਵੱਲੋਂ ਚੱਲੂਗਾ ਉਹਦੇ ਨਾਲ ਇੰਡਸਟਰੀ ਲਾਵਾਂਗੇ ਅਸੀਂ ਉਹ ਜਿਹੜੇ ਪੱਕਾ ਉਹਨਾਂ ਨਾਲ ਐਗਰੀਮੈਂਟ ਹੋਣਗੇ ਕਈ ਗੱਲਾਂ ਜਿਹੜੀਆਂ ਨੇ ਉਹ ਏਸੇ ਕਰਕੇ ਗਲਤ ਹੋ ਗਈਆਂ। ਕਈ ਗੱਲਾਂ ਬੜੀਆਂ ਚੰਗੀਆਂ ਵੀ ਸੀਗੀਆਂ ਜਿਹੜੀਆਂ ਕਿ ਉਹ ਬਿੰਦ ਦੇ ਵਿੱਚ ਜਿਹੜੀਆਂ ਨੇ ਉਹ ਚੰਗੀਆਂ ਵੀ ਤੇ ਮਾੜੀਆਂ ਵੀ ਇਕੱਠੀਆਂ ਹੋ ਕੇ ਜਿਹੜਾ ਉਹ ਇੱਕ ਐਸਾ ਬਿੱਲ ਜਿਹਦੇ ਕਰਕੇ ਰੌਲਾ ਪੈ ਗਿਆ। ਪਰ ਜਿਹੜੀਆਂ ਉਹ ਚੰਗੀਆਂ-ਚੰਗੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਹੀ ਜਿਹੜੀਆਂ ਹੋ ਰਹੀਆਂ ਨੇ ਦੇਸ਼ 'ਚ ਹੋ ਰਹੀਆਂ ਨੇ ਜੇ ਨਾਰਥ-ਈਸਟ ਦੀ ਗੱਲ ਕਰੀਏ ਤੇ ਜੇ ਆਪਾਂ ਹਿਮਾਚਲ ਹਿਲ ਸਟੇਟ ਦੀ ਗੱਲ ਕਰੀਏ ਕਿਸ ਤਰੀਕੇ ਨਾਲ ਉਹ ਵਪਾਰ ਕਰ ਰਿਹਾ ਅੱਜ ਕਿੱਥੇ ਪਹੁੰਚ ਗਏ ਇਸ ਤਰੀਕੇ ਨਾਲ ਪੈਕਿੰਗ ਆਉਂਦੀ ਹੈ ਉਹਨਾਂ ਦੀ ਤੇ ਆ ਆ ਨਾਲ ਹੀ ਚਲੇ ਜਾਓ ਖਾਨ ਮਾਰਕੀਟ ਆ ਨਾਲ ਹੀ ਚਲੇ ਜਾਓ ਬੰਗਾਲੀ ਮਾਰਕੀਟ ਉਹ ਚੀਜ਼ ਆ ਜਿਹੜੀ ਇੱਥੇ 5-500 ਰੁਪਏ ਦੀ ਵਿਕਦੀ ਹੈ ਜਿਹੜੀ ਉੱਥੇ 100 ਰੁਪਏ ਦੀ ਨਹੀਂ ਵਿਕਦੀ ਗੱਲ ਤਾਂ ਪੈਕਿੰਗ ਦੀ ਆ ਵੀ ਉਹ ਫੂਡ ਪ੍ਰੋਸੈਸਿੰਗ ਦਾ ਏਸਾ ਹੈ ਵੀ ਉਹ ਫੂਡ ਐਸੇ ਤਰੀਕੇ ਨਾਲ ਉਹਦੀ ਪੈਕਿੰਗ ਹੋਏ ਇਸ ਤਰੀਕੇ ਨਾਲ ਉਹ ਸ਼ਾਨਦਾਰ ਤਰੀਕੇ ਨਾਲ ਉਹਦੀ ਮਾਰਕੀਟਿੰਗ ਹੋਏ ਤੇ ਸਾਡਾ ਕਿਸਾਨ ਆਪਣੇ ਆਪ ਖੁਸ਼हाल ਹੋਊਗਾ ਉਹੀ ਚੀਜ਼ ਆ ਜਿਹੜੀ ਜਿਹੜਾ ਇੱਕ ਆਪਣੀ ਦੁਕਾਨ ਤੇ ਰੱਖ ਕੇ ਵੇਚ ਕੇ ਉਹ ਰੋਜ਼ 50000 ਲੱਖ ਰੁਪਏ ਗੱਲੇ ਚ ਪਾ ਕੇ ਉਹ ਜਾਂਦਾ ਤੇ ਜਿਹੜਾ ਅਗਾਉਂਦਾ ਏ ਉਹ ਕਿਉਂ ਨਹੀਂ ਉਸ ਵੱਲ ਨੂੰ ਸ਼ੁਰੂਆਤ ਆ ਜਿਹੜੀ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਰਿਹਾ ਏ ਉਹਨੂੰ ਇੰਪਲੀਮੈਂਟ ਕਰਨਾ ਸਾਡਾ ਕੰਮ ਆ ਉਹ ਕਰਾਂਗੇ ਪੰਜਾਬ ਨੂੰ ਕਾਫੀ ਬੜੀ ਜ਼ਿੰਮੇਵਾਰੀ ਆਪਕੋ دی ਗਈ ਹੈ ਆਪ ਪੰਜਾਬ ਸੇ ਆਏ 2027 ਵਿੱਚ ਚੋਣ ਹੋਈ ਹੈ ਉਸ ਤੋਂ ਪਹਿਲੇ ਕਿੰਨੀ ਬੜੀ ਜ਼ਿੰਮੇਵਾਰੀ ਆਪਕੋ ਮਿਲਦੀ ਹੈ ਦੇਖੋ ਜ਼ਿੰਮੇਵਾਰੀ ਹੁਣ ਮੇਰੇ ਤੇ ਸਾਰੀਆਂ ਜ਼ਿੰਮੇਵਾਰੀਆਂ ਨਾ ਤੁਸੀਂ ਪਾਓ ਜ਼ਿੰਮੇਵਾਰੀਆਂ ਆ ਜਿਹੜੀਆਂ ਉਹ ਠੀਕ ਆ ਮੇਰਾ ਰੂਲ ਐ ਬੜਾ ਅਹਿਮ ਆ ਪਰ ਮੈਂ ਸਾਰਾ ਕੁਝ ਹੀ ਕਰੂੰਗਾ ਕਿਉਂਕਿ ਪੰਜਾਬ ਦੀ ਜ਼ਿੰਮੇਵਾਰੀ ਵੀ ਆ ਇਸ ਵੇਲੇ ਹੁਣ ਮਹਿਕਮੇ ਵੀ ਦੋ ਨੇ ਤੇ ਜਿਵੇਂ ਜਿਵੇਂ ਅੱਗੇ ਕੰਮ ਚੱਲਦਾ ਜਾਊਗਾ ਉਹ ਜ਼ਿੰਮੇਵਾਰੀ ਜਦੋਂ ਪੈਂਦੀ ਆ ਤਾਂ ਫਿਰ ਉਹ ਜ਼ਿੰਮੇਵਾਰੀ ਨਿਭਾਈ ਵੀ ਜਾਂਦੀ ਆ ਪਰ ਕੱਲ ਇਹ ਆ ਵੀ ਸਾਰੇ ਮਿਲ ਕੇ ਕੰਮ ਕਰਾਂਗੇ ਵੰਡ ਕੇ ਕੰਮ ਕਰਾਂਗੇ ਸਾਰਿਆਂ ਤੇ ਜ਼ਿੰਮੇਵਾਰੀਆਂ ਪਾ ਕੇ ਕਰਾਂਗੇ ਤੇ ਮੈਨੂੰ ਜਦੋਂ ਤੁਸੀਂ ਆਪ ਕੰਮ ਕਰਦੇ ਹੋ ਤੇ ਤੁਹਾਨੂੰ ਕੰਮ ਕਰਨ ਵਾਲੇ ਬੰਦੇ ਵੀ ਨਾਲ ਤੁਹਾਡੇ ਨਾਲ ਮਿਲ ਜਾਂਦੇ ਆ ਉਹ ਸਮੂਹ ਤੁਹਾਡੇ ਨਾਲ ਚੱਲ ਪੈਂਦਾ ਏ ਤੇ ਫਿਰ ਜਦੋਂ ਸਹੀ ਦਿਸ਼ਾ ਨੂੰ ਚੱਲ ਪੋ ਫਿਰ ਐਸੀ ਕੋਈ ਗੱਲ ਕਮੀ ਰਹਿੰਦੀ ਨਹੀਂਗੀ ਮੈਨੂੰ ਉਮੀਦ ਆ ਤੇ ਵਿਸ਼ਵਾਸ ਵੀ ਆ ਵੀ ਜਦੋਂ ਸਹੀ ਡਾਇਰੈਕਸ਼ਨ ਚੱਲਾਂਗੇ ਤਾਂ ਫਿਰ ਜਿਹੜੇ ਕੰਮ ਨੇ ਉਹ ਵੀ ਆਪਣੇ ਆਪ ਸਹੀ ਲਾਈਨ ਤੇ ਪਟਰੀ ਤੇ ਆ ਜਾਣਗੇ